ਹਾਂਜੀ, ਸਵਾਗਤ ਹੈ ਜੀ ਸਾਡੇ YouTube channel ਤੇ Facebook page Tatt Gurmat Gyan TV ਉੱਪਰ। ਅੱਜ ਅਸੀਂ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਜੀ Jap Vichar ਭਾਗ 31ਵਾਂ। ਤੇ ਜਿਵੇਂ ਕਿ ਪਿਛਲੇ ਐਪੀਸੋਡ ਦੇ ਵਿੱਚ ਤੁਹਾਡੇ ਨਾਲ ਸਾਂਝ ਪਾਈ ਸੀ ਸਾਡੇ ਬਹੁਤ ਹੀ ਸਤਿਕਾਰਯੋਗ ਬਾਪੂ ਪ੍ਰੋਫੈਸਰ ਇੰਦਰ ਸਿੰਘ ਘੱਗਾ ਜੀ, ਤੇ ਇਹਨਾਂ ਨੇ ਤੁਹਾਡੇ ਨਾਲ ਜਿਹੜੀ ਵਿਚਾਰ ਦੀ ਸਾਂਝ ਪਾਈ ਸੀ ਪੌੜੀ ਨੰਬਰ 28 ਦੀ, ਜਿਹੜੀ ਗੁਰੂ ਨਾਨਕ ਸਾਹਿਬ ਦੀ ਬਾਣੀ ਹੈ, ਤੇ ਉਹਦੇ ਵਿੱਚ ਬਹੁਤ ਹੀ ਕਲੈਰਿਟੀ ਦੇ ਨਾਲ ਉਹਨਾਂ ਨੇ ਪੇਸ਼ ਕੀਤਾ ਸੀ ਕਿ ਕਿਵੇਂ ਗੁਰੂ ਨਾਨਕ ਸਾਹਿਬ ਨੇ ਉਹ ਸਾਰੇ ਦੇ ਸਾਰੇ ਸੰਦਰਭ ਨੂੰ ਕਿਵੇਂ ਸਾਡੇ ਸਾਹਮਣੇ ਰੱਖਿਆ ਆ। ਤੇ ਅੱਜ ਅਸੀਂ ਨਵੇਂ ਐਪੀਸੋਡ ਦੇ ਨਾਲ, ਨਵੀਂ ਅਗਲੀ ਪੌੜੀ ਦੇ ਨਾਲ ਤੁਹਾਡੇ ਰੂਬਰੂ ਹੋਏ ਆ ਜੀ। ਸਾਡੇ ਨਾਲ ਹਾਜ਼ਰ ਨੇ ਸਾਡੇ ਸਤਿਕਾਰਯੋਗ ਬਾਪੂ ਜੀ। ਸਵਾਗਤ ਹੈ ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਜੀ ਬਾਪੂ ਜੀ, ਠੀਕ ਠਾਕ ਹੋ?
ਸਭ ਚੜ੍ਹਦੀ ਕਲਾ।
ਹਾਂਜੀ, ਜਿਹੜੀ 29 ਨੰਬਰ ਪੌੜੀ ਹੈ, 29 ਨੰਬਰ ਪੌੜੀ ਦਾ ਮੈਂ ਇੱਕ ਵਾਰੀ ਪਾਠ ਜਿਹੜਾ ਹੈਗਾ ਇਹਦਾ ਉਚਾਰਨ ਸਾਡੇ ਸਰੋਤਿਆਂ ਦੇ ਸਾਹਮਣੇ ਰੱਖ ਦੇਣਾ ਵਾ, ਉਸ ਤੋਂ ਬਾਅਦ ਦੇ ਵਿੱਚ ਤੁਸੀਂ ਜਿਹੜੀ ਉਹਦੀ ਵਿਆਖਿਆ ਆ ਉਹ ਸਾਡੇ ਸਰੋਤਿਆਂ ਦੇ ਨਾਲ ਸਾਂਝ ਪਾ ਦਿਓ ਜੀ।
ਠੀਕ ਹੈ।
ਗੁਰੂ ਨਾਨਕ ਸਾਹਿਬ ਕਹਿੰਦੇ, ਭੁਗਤ ਗਿਆਨ ਦਇਆ ਭੰਡਾਰਨ, ਘਟ ਘਟ ਵਾਜੈ ਨਾਦ, ਆਪ ਨਾਥ ਨਾਥੀ ਸਭ ਜਾ ਕੀ, ਰਿੱਧ ਸਿੱਧ ਅਵਰਾ ਸਾਧ, ਸੰਜੋਗ ਵਿਜੋਗ ਦੋਇ ਕਾਰ ਚਲਾਵੈਂ, ਲੇਖੇ ਆਵੈਂ ਭਾਗ, ਆਦੇਸ਼ ਤਿਸੈ ਆਦੇਸ਼, ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ। ਬਾਪੂ ਜੀ, ਸਾਡੇ ਸਰੋਤਿਆਂ ਦੇ ਨਾਲ ਸਾਂਝ ਪਾ ਦਿਓ ਕਿ ਸਭ ਤੋਂ ਪਹਿਲਾਂ ਕੇਂਦਰੀ ਭਾਵ ਦਾ, ਕਿਉਂਕਿ ਇਹ ਚਾਰ ਪੌੜੀਆਂ ਨੇ, ਆਦੇਸ਼ ਤਿਸੈ ਆਦੇਸ਼, ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ। ਇਹ ਚਾਰੇ ਪੌੜੀਆਂ ਜਿਹੜੀਆਂ, ਆਦੇਸ਼ ਦਾ ਇਹਦੇ ਚ ਮਤਲਬ ਕੀ ਆ, ਤੇ ਫੇਰ ਇਹਦੇ ਵਿੱਚ ਰਿੱਧੀਆਂ ਸਿੱਧੀਆਂ ਦਾ ਜ਼ਿਕਰ ਆਇਆ। ਤੇ ਅਕਸਰ ਹੀ ਲੋਕ ਜਦੋਂ ਰਿੱਧੀਆਂ ਸਿੱਧੀਆਂ ਦੇ ਬਾਰੇ ਸੁਣ ਲੈਂਦੇ ਆ, ਉਹਦੇ ਬਾਰੇ ਪੜ੍ਹ ਲੈਂਦੇ ਆ, ਕਹਿੰਦੇ ਜੀ ਰਿੱਧੀਆਂ ਸਿੱਧੀਆਂ ਨੂੰ ਪ੍ਰਮਾਣਿਕਤਾ ਦਿੱਤੀ ਗਈ ਆ ਗੁਰਬਾਣੀ ਦੇ ਵਿੱਚ ਵੀ, ਸਿੱਖ ਸਮਾਜ ਦੇ ਵਿੱਚ ਵੀ ਇਦਾਂ ਦਾ ਇੱਕ ਭਰਮ ਹੈਗਾ ਆ। ਤੇ ਇਹ ਸਾਡੇ ਸਰੋਤਿਆਂ ਦੇ ਨਾਲ ਸਾਰੀ ਦੀ ਸਾਰੀ ਤੁਸੀਂ ਜਾਣਕਾਰੀ ਸਾਂਝੀ ਕਰ ਦਿਓ ਕਿ ਸਭ ਤੋਂ ਪਹਿਲਾਂ ਕੇਂਦਰੀ ਭਾਵ ਜਿਹੜਾ ਆਦੇਸ਼ ਤਿਸੈ ਆਦੇਸ਼ ਵਾਲਾ ਉਹ, ਉਸ ਤੋਂ ਬਾਅਦ ਜਿਹੜਾ ਕੀ ਕਨਸੈਪਟ ਜਿਹੜਾ ਇਸ ਪੌੜੀ ਦੇ ਵਿੱਚ ਦਰਸਾਇਆ ਗਿਆ ਜੀ। ਜੀ ਬਾਪੂ ਜੀ।
ਇੱਥੇ ਮੈਂ ਇੱਕ ਸਾਡੇ ਅੱਛੇ ਵਿਦਵਾਨ ਡਾਕਟਰ ਜੋਧ ਸਿੰਘ ਪੰਜਾਬੀ ਯੂਨੀਵਰਸਿਟੀ 'ਚ ਹੁੰਦੇ ਸੀ, ਤੇ ਉਹਨਾਂ ਨੇ ਭਾਵੇਂ ਕਿ 100% ਗੱਲਾਂ ਵਧੀਆ ਤਾਂ ਨਾ ਵੀ ਲਿਖੀਆਂ ਹੋਣ, ਪਰ ਇੱਕ ਕਿਤਾਬ ਮੇਰੇ ਹੱਥ ਆਈ ਸੀ ਉਹਨਾਂ ਦੀ। ਉਹਨਾਂ ਨੇ ਇੱਥੋਂ ਤੱਕ ਜੋਗੀਆਂ ਬਾਰੇ ਲਿਖਿਆ ਹੋਇਆ ਹੈ। ਕਹਿੰਦੇ ਇਹਨਾਂ ਜੋਗੀਆਂ ਦਾ ਪਿਛੋਕੜ ਜਦੋਂ ਮੈਂ ਪੜ੍ਹਨ ਲੱਗਿਆ, ਕਿਉਂਕਿ ਉਹ ਬਨਾਰਸ ਯੂਨੀਵਰਸਿਟੀ ਤੋਂ ਉਹਨੇ PhD ਕੀਤੀ ਸੀ, ਉੱਥੇ ਰਹਿਣ ਕਰਕੇ ਹਿੰਦੂ ਸਮਾਜ ਦੇ ਜਿਹੜੇ ਪੁਰਾਤਨ ਗ੍ਰੰਥ ਸੀ ਉਹਨੂੰ ਪੜ੍ਹਨ ਦਾ ਖੁੱਲ੍ਹਾ ਮੌਕਾ ਮਿਲਿਆ, ਕਿਉਂਕਿ ਉਹਨੇ ਪੜ੍ਹਾਉਣਾ ਵੀ ਉੱਥੇ ਇਸ ਤਰ੍ਹਾਂ ਦਾ ਸੀ। ਉਹਦਾ ਪਿਛੋਕੜ ਸਿੱਖ ਧਰਮ ਨਾਲ ਹੋਣ ਕਰਕੇ ਬਾਅਦ ਦੇ ਵਿੱਚ ਉਹਦੀ ਉੱਥੇ ਨਾ ਨਿਭੀ। ਉਹ ਜਦੋਂ ਸਿੱਖੀ ਦੀਆਂ ਕਿਤੇ ਗੁਰਮਤਿ ਦੀਆਂ ਬਾਬੇ ਨਾਨਕ ਦੀਆਂ ਗੱਲਾਂ ਦੀ ਉਦਾਹਰਣ ਦਿੰਦਾ ਸੀ ਤਾਂ ਉਹਨਾਂ ਨੂੰ ਚੁੱਭਣ ਲੱਗ ਪਈਆਂ, ਤੇ ਇਸ ਕਰਕੇ ਉਸ ਚੁੱਭਣ ਦੇ ਕਾਰਨ ਉੱਥੋਂ ਅਸਤੀਫਾ ਦੇ ਕੇ ਆ ਗਿਆ ਤੇ ਉਹ ਪੰਜਾਬੀ ਯੂਨੀਵਰਸਿਟੀ 'ਚ ਪ੍ਰੋਫੈਸਰ ਲੱਗ ਗਿਆ ਸੀ ਆ ਕੇ।
ਹੂੰ
ਤੇ ਉਹਨੇ ਦੱਸਿਆ, ਕਹਿੰਦਾ ਇਹ ਜਿਹੜੇ ਜੋਗੀ ਲੋਕ ਨੇ ਅਸਲ ਦੇ ਵਿੱਚ ਇਹ ਘਰਾਂ ਤੋਂ ਭਗੌੜੇ ਲੋਕ ਸਨ ਸਾਰੇ, ਤੇ ਜੰਗ ਯੁੱਧ ਦੇ ਵਿੱਚ ਆਪਣੇ ਜਿਹੜੇ ਭਾਰਤ ਦੇ ਉੱਤੇ ਹਮਲਾਵਰ ਲੋਕ ਆਉਂਦੇ ਸਨ ਉਹਨਾਂ ਦੇ ਨਾਲ ਮੁਕਾਬਲਾ ਕਰਨ ਦੀ ਥਾਂ ਤੇ ਇਹ ਨੌਜਵਾਨਾਂ ਦੇ ਬੜੇ ਬੜੇ ਗਰੁੱਪ ਇਹ ਜੰਗਲਾਂ ਨੂੰ ਦੌੜ ਗਏ ਤੇ ਲੰਮੇ ਸਮੇਂ ਤੱਕ ਜੰਗਲਾਂ 'ਚ ਰਹਿੰਦੇ ਹੋਏ ਇਹਨਾਂ ਨੇ ਲੋਕਾਂ ਤੇ ਪ੍ਰਭਾਵ ਪਾਉਣ ਵਾਸਤੇ ਆਪਣੇ ਆਪ ਨੂੰ ਧਰਮੀ ਕਹਿਣਾ ਸ਼ੁਰੂ ਕਰ ਦਿੱਤਾ ਕਿ ਅਸੀਂ ਧਰਮੀ ਹੁੰਦੇ ਹਾਂ।
ਜੀ। ਹੂੰ ਹੂੰ ਜੀ।
ਹੈਗੇ ਸੀ ਭਗੌੜੇ ਲੋਕ ਇਹ। ਤੇ ਫਿਰ ਇਹਨਾਂ ਨੇ ਧਰਮ ਦੇ ਤਰ੍ਹਾਂ ਤਰ੍ਹਾਂ ਦੇ ਚਿੰਨ੍ਹ ਵੀ ਧਾਰਨ ਕੀਤੇ ਆਪਣੇ ਸਰੀਰ ਦੇ ਉੱਤੇ, ਜਿਹਦਾ ਆਪਾਂ ਪਹਿਲਾਂ ਜ਼ਿਕਰ ਕਰ ਚੁੱਕੇ ਹਾਂ।
ਹੂੰ
ਤੇ ਫਿਰ ਲੋਕਾਂ ਦੇ ਵਿੱਚ ਕੋਈ ਰਾਖੀ ਦਾ ਪ੍ਰਬੰਧ ਹੈ ਨਹੀਂ ਸੀ, ਨਾ ਕਿਤੇ ਅੱਜ ਵਰਗਾ ਆ ਸੋਸ਼ਲ ਮੀਡੀਆ ਸੀ, ਖਬਰਸਾਰ ਕੋਈ ਨਹੀਂ ਪਹੁੰਚਦੀ ਸੀ।
ਬਿਲਕੁਲ ਜੀ।
ਤਾਂ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਦੇਖਣਾ ਵੀ ਭੁੱਖੇ ਮਰ ਰਹੇ ਹਾਂ ਆਪਾਂ, ਤਾਂ ਇਹਨਾਂ ਦੇ ਵੱਡੇ ਵੱਡੇ ਗਰੁੱਪ ਆਪਣੇ ਹਥਿਆਰ ਲੈ ਕੇ, ਡਾਂਗ ਸੋਟੇ ਲੈ ਕੇ, ਕਈ ਵਾਰੀ ਘੋੜਿਆਂ ਤੇ ਸਵਾਰ ਹੋ ਕੇ, ਬੱਗੀਆਂ ਗੱਡੀਆਂ ਜਿਹੜਾ ਕੁਝ ਵੀ ਉਦੋਂ ਇਹਨਾਂ ਨੂੰ ਮਿਲ ਸਕਦਾ ਸੀ ਉਹ ਲੈ ਕੇ ਪਿੰਡਾਂ 'ਚ ਆਉਂਦੇ ਸੀ।
ਹੂੰ
ਸ਼ਹਿਰਾਂ ਦੇ ਨੇੜੇ ਆ ਕੇ ਇਹ ਆਪਣਾ ਜਿਹੜਾ ਉਤਾਰਾ ਕਰ ਲੈਂਦੇ ਸੀ। ਉੱਥੇ ਫਿਰ ਇਹਨਾਂ ਦਾ ਕੋਈ ਮੋਹਰੀ ਬੰਦਾ ਸ਼ਹਿਰ ਦੇ ਵਿੱਚ ਹੋਕਾ ਦਿੰਦਾ ਸੀ ਕਿ ਸਾਰੇ ਪਿੰਡ ਵਾਸੀ, ਸ਼ਹਿਰ ਵਾਸੀ, ਇਹ ਮਹਾਤਮਾ ਲੋਕ ਜਿਹੜੇ ਆਏ ਨੇ ਇਹਨਾਂ ਵਾਸਤੇ ਦੁੱਧ, ਮੱਖਣ, ਅੰਨ, ਦਾਣਾ ਜੋ ਵੀ ਤੁਸੀਂ ਦੇ ਸਕਦੇ ਹੋ ਦੇ ਦਿਓ। ਜੇ ਤੁਸੀਂ ਨਹੀਂ ਦਿਓਗੇ ਫਿਰ ਯਾਦ ਰੱਖਿਓ ਸਾਡੇ ਕੋਲ ਡਾਂਗ ਵੀ ਭਰਾਉਣ ਨੂੰ ਹੈਗੀ ਹੈ, ਅਸੀਂ ਚੁੱਕ ਕੇ ਵੀ ਲੈ ਜਾਵਾਂਗੇ। ਇੱਥੋਂ ਤੱਕ ਲੋਕਾਂ ਦੀਆਂ ਜਵਾਨ ਲੜਕੀਆਂ ਵੀ ਚੁੱਕ ਕੇ ਲਿਜਾਉਣ ਲੱਗ ਪਏ ਸੀ ਇਹ।
ਹੂੰ
ਤੇ ਇਹ ਸਾਰਾ ਵਿਸਥਾਰ ਡਾਕਟਰ ਜੋਧ ਸਿੰਘ ਨੇ ਆਪਣੀ ਕਿਤਾਬ ਦੇ ਵਿੱਚ ਦਰਜ ਕੀਤਾ ਹੋਇਆ। ਇਹਨਾਂ ਬਦਮਾਸ਼ਾਂ ਦੇ ਗਰੁੱਪਾਂ ਦਾ ਖਾਤਮਾ ਪੰਜਾਬ ਚੋਂ ਤਾਂ ਬਾਬੇ ਨਾਨਕ ਦੀ ਕਿਰਪਾ ਨਾਲ ਹੋ ਗਿਆ, ਪਰ ਬਾਕੀ ਭਾਰਤ ਦੇ ਵਿੱਚ ਅਜੇ ਹੈਗੇ ਨੇ, ਜੰਗਲਾਂ ਦੇ ਵਿੱਚੋਂ ਆਉਂਦੇ ਨੇ। ਅਜੇ ਵੀ ਪਛੜੇ ਹੋਏ ਲੋਕਾਂ ਵੱਲੋਂ ਜਿਹੜਾ ਕੁਝ ਵੀ ਦੇਣਾ ਸੀ ਇਹਨਾਂ ਨੂੰ ਉਹ ਦੇ ਦਿੰਦੇ ਨੇ, ਲੈ ਲੈਂਦੇ ਨੇ। ਜਿਹੜਾ ਨਹੀਂ ਦਿੰਦਾ ਬਹੁਤੀਆਂ ਥਾਵਾਂ ਤੇ ਖੋਹਾ ਖਿੰਜੀ ਕਰਕੇ ਅਜੇ ਵੀ ਲੈ ਜਾਂਦੇ ਨੇ। ਨਹੀਂ ਤਾਂ ਸਰਾਪ ਦਾ ਡਰਾਵਾ, ਅਗਲੇ ਜਨਮ ਦਾ ਡਰਾਵਾ ਤੇ ਸਾਡੀ ਕਰਾਮਾਤੀ ਸ਼ਕਤੀ ਦਾ ਡਰਾਵਾ, ਇਹਨਾਂ ਡਰਾਵਿਆਂ ਦੇ ਨਾਲ ਵੀ ਗਰੀਬਾਂ ਨੂੰ, ਅਣਜਾਣਾਂ ਨੂੰ, ਲੋਕਾਂ ਨੂੰ ਲੁੱਟ ਕੇ ਅੱਜ ਤੱਕ ਵੀ ਇਹ ਖਾ ਰਹੇ ਨੇ।
ਹੂੰ
ਤੋ ਇਹ ਤਾਂ ਬਹੁਤ ਪਹਿਲਾਂ ਬਾਬੇ ਨਾਨਕ ਨੇ ਇਹ ਗੱਲਾਂ ਸਾਡੇ ਸਾਹਮਣੇ ਲੈ ਆਂਦੀਆਂ ਕਿ ਭਾਈ ਸਿਆਣੇ ਬਣੋ, ਭੁਗਤ ਗਿਆਨ ਆ ਜਿਹੜਾ ਤੁਹਾਡਾ ਚੂਰਮਾ, ਤੁਹਾਡਾ ਖਾਣਾ ਜਿਹੜਾ ਤੁਸੀਂ ਲੋਕਾਂ ਨੂੰ ਲੁੱਟ ਕੇ ਇਕੱਠਾ ਕਰਦੇ ਹੋ ਤੇ ਵਿਹਲੇ ਬੈਠ ਕੇ ਖਾਂਦੇ ਹੋ, ਲੋਕ ਵਿਚਾਰੇ ਮਿਹਨਤਾਂ ਕਰਦੇ ਨੇ, ਉਹਨਾਂ ਨੂੰ ਤਾਂ ਦੋ ਟਾਈਮ ਦੀ ਰੋਟੀ ਮਿਲੇ ਨਾ ਮਿਲੇ, ਪਰ ਤੁਸੀਂ ਉਹਨਾਂ ਤੋਂ ਖੋਹਾ ਖਿੰਜੀ ਕਰਕੇ ਅਤੇ ਡਰਾ ਕੇ ਉਹ ਸਾਰਾ ਕੁਝ ਲੈ ਆਉਣਾ। ਕੁਝ ਤੇ ਸ਼ਰਮ ਕਰੋ। ਭੁਗਤ ਗਿਆਨ, ਤੁਹਾਨੂੰ ਗਿਆਨ ਹੋਣਾ ਚਾਹੀਦਾ ਸੀ, ਅਕਲ ਹੋਣੀ ਚਾਹੀਦੀ ਸੀ, ਇਹ ਮੁਫਤ ਖੋਰੇ ਤੁਹਾਨੂੰ ਨਹੀਂ ਬਣਨਾ ਚਾਹੀਦਾ ਸੀ।
ਹੂੰ
ਬਲਕਿ ਤੁਸੀਂ ਤਾਂ ਜੇ ਧਰਮੀ ਲੋਕ ਹੋ, ਸਗੋਂ ਧਰਮੀਆਂ ਨੇ ਤਾਂ ਸਮਾਜ ਦਾ ਭਲਾ ਕਰਨਾ ਸੀ, ਤੁਸੀਂ ਲਟੇਰੇ ਬਣ ਕੇ ਇਹਨਾਂ ਨੂੰ ਲੁੱਟ ਕੇ ਖਾ ਰਹੇ ਹੋ, ਨਾਲੇ ਡਰਾ ਰਹੇ ਹੋ, ਨਾਲੇ ਇਹਨਾਂ ਦਾ ਧਨ ਦੌਲਤ ਅੰਨ ਦਾਣਾ ਜੋ ਕੁਝ ਵੀ ਇਹਨਾਂ ਗਰੀਬਾਂ ਕੋਲੇ ਹੈ ਉਹ ਸਾਰਾ ਕੁਝ ਲੁੱਟ ਕੇ ਲੈ ਜਾਂਦੇ ਹੋ। ਤੋ ਇਸ ਤਰ੍ਹਾਂ ਬਹੁਤ ਕੁਝ ਬਾਬੇ ਨਾਨਕ ਨੇ ਇਹਨਾਂ ਨੂੰ ਲਾਹਣਤਾਂ ਪਾਈਆਂ ਨੇ।
ਹੂੰ
ਦਇਆ ਭੰਡਾਰਨ ਜਿਹੜੀ ਫਿਰ ਇਹ ਨਾ ਇੱਥੋਂ ਤੱਕ ਪਹਿਲਾਂ ਤਾਂ ਆਪਣਾ ਖਾਣਾ ਤਿਆਰ ਕਰਵਾਉਂਦੇ ਸੀ ਪਿੰਡਾਂ ਦੇ ਲੋਕਾਂ ਤੋਂ, ਤੇ ਫਿਰ ਕੋਈ ਸੁੰਦਰ ਔਰਤ ਆਉਂਦੀ ਸੀ ਪਿੰਡ ਦੇ ਵਿੱਚੋਂ ਜਿਹਨੂੰ ਇਹ ਪਸੰਦ ਕਰਦੇ ਸੀ, ਉਹ ਫਿਰ ਖਾਣਾ ਵਰਤਾਉਂਦੀ ਸੀ, ਉਹਦੇ ਨਾਲ ਭੈੜੀਆਂ ਹਰਕਤਾਂ ਕਰਦੇ ਸੀ ਤੇ ਉਹਨੂੰ ਜਦੋਂ ਜੀ ਕਰਦਾ ਸੀ ਆਪਣੇ ਕੋਲੇ ਬੁਲਾਉਂਦੇ ਸੀ, ਜਦੋਂ ਜੀ ਕਰਦਾ ਸੀ ਵਾਪਸ ਭੇਜਦੇ ਸੀ।
ਜੀ
ਇਹ ਕਰਤੂਤਾਂ ਵੀ ਇਹਨਾਂ ਨੇ ਇਹੋ ਜਿਹੀਆਂ ਕੀਤੀਆਂ ਨੇ। ਤੇ ਬਾਬਾ ਨਾਨਕ ਤਾਂ ਕਹਿ ਰਹੇ ਨੇ ਦਇਆ ਤੁਹਾਡੀ ਭੰਡਾਰਨ ਬਣ ਜਾਵੇ।
ਜੀ
ਖਾਣਾ ਵਰਤਾਉਣ ਦਾ ਮਤਲਬ ਹੈ ਕੋਈ ਔਰਤ ਆ ਕੇ ਤੁਹਾਨੂੰ ਇੱਥੇ ਖਾਣਾ ਨਾ ਵਰਤਾਵੇ, ਤੁਸੀਂ ਤਾਂ ਉਹਦੇ ਨਾਲ ਭੱਦਾ ਵਿਹਾਰ ਕਰਦੇ ਹੋ। ਤੁਹਾਡੀ ਤਾਂ ਦਇਆ ਸਾਰਿਆਂ ਤੇ ਹੋਣੀ ਚਾਹੀਦੀ ਹੈ, ਦਇਆਵਾਨ ਬਣ ਕੇ ਸਭ ਤੇ ਤੁਸੀਂ ਪਰਉਪਕਾਰ ਕਰੋ, ਤਾਂ ਤੇ ਤੁਹਾਨੂੰ ਮੈਂ ਮੰਨਾਂ ਵੀ ਧਰਮੀ ਹੋ, ਤੁਸੀਂ ਤਾਂ ਭੈੜੇ ਰਾਹ ਪੈ ਗਏ ਹੋ ਭਾਈ। ਤੇ ਫਿਰ ਤੁਸੀਂ ਇਹ ਜਿਹੜੇ ਨਾਦ ਵਜਾਉਂਦੇ ਹੋ, ਸਿੰਗੀ ਵਜਾਉਂਦੇ ਹੋ, ਤਰ੍ਹਾਂ ਤਰ੍ਹਾਂ ਦੇ ਆਪਣੇ ਆਪ ਨੂੰ ਪਿੰਡਾਂ ਦੇ ਵਿੱਚ ਜਾ ਕੇ ਨਾਦ ਵਜਾ ਕੇ ਆਪਣੇ ਆਉਣ ਦਾ ਹੋਕਾ ਦਿੰਦੇ ਹੋ, ਇਹ ਜਿਹੜਾ ਤੁਹਾਨੂੰ ਤਾਂ ਇਹ ਹੋਣਾ ਚਾਹੀਦਾ ਕਿ ਸਾਡੇ ਤਾਂ ਅੰਦਰ ਘਟ ਘਟ ਦੇ ਵਿੱਚ ਰੱਬ ਦੇ ਨਿਯਮ ਦੀ, ਰੱਬ ਦੇ ਨਾਂ ਦੀ ਇਹ ਨਾਦ ਸਾਡੇ ਅੰਦਰ ਵੱਜ ਰਹੀ ਹੈ। ਇਹ ਤਾਂ ਤੁਹਾਨੂੰ ਨਜ਼ਰ ਨਹੀਂ ਆਈ ਕਿ ਅਸੀਂ ਆਪਣੇ ਸੁੱਤੇ ਹੋਏ ਮਨ ਨੂੰ ਜਗਾਉਣਾ।
ਜੀ
ਇਹ ਨਾਦਾਂ ਤੁਹਾਡੇ ਅੰਦਰ ਵੱਜਣੀਆਂ ਚਾਹੀਦੀਆਂ ਨੇ। ਦੇਸ਼ ਦੀ ਬੁਰੀ ਹਾਲਤ ਹੋਈ ਵੇਖ ਕੇ ਤੁਹਾਨੂੰ ਤਾਂ ਨੀਂਦ ਨਹੀਂ ਆਉਣੀ ਚਾਹੀਦੀ, ਪਰ ਤੁਸੀਂ ਕੁਰਾਹੇ ਪੈ ਗਏ। ਲੋਕਾਂ ਨੂੰ ਤਾਂ ਲੁੱਟ ਕੇ ਵੀ ਖਾਂਦੇ ਹੋ ਤੇ ਕੰਮ ਵੀ ਕੋਈ ਨਹੀਂ ਕਰਦੇ। ਇਹ ਨਾਦਾਂ ਦੇ ਪਖੰਡ ਤੁਸੀਂ ਕਰ ਰਹੇ ਹੋ ਤੇ ਇਹਨਾਂ ਦੇ ਰਾਹੀਂ ਲੋਕਾਂ ਨੂੰ ਲੁੱਟ ਕੇ ਖਾ ਰਹੇ ਹੋ। ਤੇ ਇੱਥੇ ਤਾਂ ਬਾਬਾ ਨਾਨਕ ਕਹਿ ਰਹੇ ਨੇ ਤੁਸੀਂ ਨਾਥ ਨਹੀਂ ਹੋ, ਤੁਸੀਂ ਜੋਗੀ ਨਹੀਂ ਹੋ, ਤੁਸੀਂ ਪਖੰਡੀ ਲੋਕ ਹੋ। ਆਪ ਨਾਥ, ਅਸੀਂ ਤਾਂ ਸਾਰੀ ਕਾਇਨਾਤ ਦੇ ਮਾਲਕ, ਸ੍ਰਿਸ਼ਟੀ ਦੇ ਕਰਤਾ, ਇਹਨੂੰ ਚਲਾਉਣ ਵਾਲਾ ਨਿਯਮ ਪਰਮਾਤਮਾ, ਨਾਮ ਭਾਵੇਂ ਕੋਈ ਵੀ ਰੱਖ ਲਈਏ, ਅਸੀਂ ਤਾਂ ਉਸ ਨੂੰ ਨਾਥ ਮੰਨਦੇ ਹਾਂ ਜਿਹੜਾ ਹਰ ਇੱਕ ਜੀਵ ਨੂੰ ਕੰਟਰੋਲ ਦੇ ਵਿੱਚ ਰੱਖਦਾ ਹੈ, ਸਾਰੀ ਸ੍ਰਿਸ਼ਟੀ ਨੂੰ ਕੰਟਰੋਲ ਦੇ ਵਿੱਚ ਰੱਖਦਾ ਹੈ। ਉਹ ਸਭ ਤੋਂ ਵੱਡਾ ਨਾਥ ਉਹ ਹੈ।
ਆਪ ਨਾਥ ਨਾਥੀ ਸਭ ਜਾਕੀ। ਇਹ ਸੂਰਜ ਕਿਵੇਂ ਚੜ੍ਹਨਾ, ਇਹ ਇੱਕ ਨਿਯਮ ਚੱਲ ਰਿਹਾ, ਭਾਵ ਕਿ ਪ੍ਰਭੂ ਪਰਮਾਤਮਾ ਦੇ ਨਿਯਮ ਦੀ ਨੱਥ ਸੂਰਜ ਨੂੰ ਪਈ ਹੈ, ਧਰਤੀ ਨੂੰ ਪਈ ਹੈ, ਚੰਦਰਮਾ, ਤਾਰੇ, ਅੱਗ, ਹਵਾ, ਪਾਣੀ, ਜੀਵ ਜੰਤੂ ਸਾਰੇ ਬੱਝਵੇਂ ਨਿਯਮਾਂ ਚੱਲ ਰਹੇ ਨੇ।
ਹੂੰ
ਸਾਡਾ ਸਰੀਰ, ਬਾਕੀ ਜੀਵ ਜੰਤੂਆਂ ਦਾ ਸਰੀਰ, ਇਹ ਸਾਰੇ ਇੱਕ ਬੱਝਵੇਂ ਨਿਯਮ ਦੇ ਵਿੱਚ ਨੇ। ਕਿਵੇਂ ਇਹ ਸਪਰਮਸ ਤੋਂ ਜੀਵ ਜੰਤੂ ਬਣਦੇ ਨੇ, ਵੱਡੇ ਹੁੰਦੇ ਨੇ, ਇੱਕ ਇੱਕ ਅੰਗ ਕਿੰਨੇ ਸੋਹਣੇ ਤਰੀਕੇ ਨਾਲ ਬਣਦਾ ਹੈ, ਅੰਦਰ ਸਾਰਾ ਸਿਸਟਮ ਉਹਨੂੰ ਵਧਾਉਣ ਦਾ, ਮੁਰੰਮਤ ਕਰਨ ਦਾ ਇਹ ਚੱਲਦਾ ਹੈ। ਤੇ ਆਹ ਹੈ ਇੱਥੇ ਨਾਥ ਬੈਠਾ, ਉਹਨੇ ਇਹ ਸਾਰੀ ਕਾਇਨਾਤ, ਸਾਰੇ ਜੀਵ ਆਪਣੇ ਕੰਟਰੋਲ 'ਚ ਰੱਖੇ ਹੋਏ ਨੇ। ਤੁਸੀਂ ਕਿੱਧਰ ਦੇ ਨਾਥ ਅਖਵਾਉਂਦੇ ਹੋ ਆਪਣੇ ਆਪ ਨੂੰ ਭਾਈ? ਤੁਸੀਂ ਤੇ ਪਖੰਡ ਕਰਦੇ ਹੋ, ਤੁਸੀਂ ਨਾਥ ਨਹੀਂ ਹੋ। ਤੁਸੀਂ ਆਪਣੇ ਕੰਨਾਂ 'ਚ ਭਾਵੇਂ ਮੁੰਦਰਾਂ ਪਾਓ, ਭਾਵੇਂ ਨੱਕ 'ਚ ਨੱਥ ਪਾਓ, ਪਰ ਇਹਦੇ ਨਾਲ ਤੁਸੀਂ ਨਾਥ ਕੋਈ ਨਹੀਂ ਬਣਨਾ। ਨਾਥ ਤਾਂ ਸਾਰਿਆਂ ਦਾ ਇੱਕੋ ਹੀ ਹੈ। ਆਪ ਨਾਥ ਨਾਥੀ ਸਭ ਜਾਕੀ, ਸਾਰੀ ਕਾਇਨਾਤ ਉਹਨੇ ਨੱਥੀ ਹੋਈ ਹੈ, ਭਾਵ ਕੰਟਰੋਲ 'ਚ ਕੀਤੀ ਹੋਈ ਹੈ। ਰਿੱਧ ਸਿੱਧ ਅਵਰਾ ਸਾਧ, ਜਿਹੜੀਆਂ ਤੁਸੀਂ ਰਿੱਧੀਆਂ ਸਿੱਧੀਆਂ ਦਾ ਖੇਖਣ ਕਰਦੇ ਹੋ, ਲੋਕਾਂ ਨੂੰ ਡਰਾਉਂਦੇ ਹੋ ਤੇ ਤਰ੍ਹਾਂ ਤਰ੍ਹਾਂ ਦੀਆਂ ਰਿੱਧੀਆਂ ਸਿੱਧੀਆਂ ਦੇ ਪਖੰਡ ਕਰਕੇ ਲੁੱਟ ਕੇ ਖਾਂਦੇ ਹੋ, ਇਹ ਤਾਂ ਇੱਕ ਤਰ੍ਹਾਂ ਦੇ ਮੂਰਖਤਾ ਵਾਲੇ ਸਵਾਦ ਨੇ ਤੁਹਾਡੇ, ਇਹਨਾਂ ਦੇ ਨਾਲ ਕੁਝ ਵੀ ਨਹੀਂ ਸੰਵਰਨਾ।
ਹੂੰ
ਬਾਬੇ ਨਾਨਕ ਨੇ ਬਹੁਤ ਥਾਵਾਂ ਤੇ ਇਹ ਵੀ ਲਿਖਿਆ ਹੋਇਆ, ਆਪਾਂ ਪਹਿਲਾਂ ਵਿਚਾਰ ਕੀਤੀ ਹੈ, ਜੇ ਰਿੱਧੀਆਂ ਸਿੱਧੀਆਂ ਨਾਲ ਕੋਈ ਸੰਵਰਿਆ ਹੁੰਦਾ ਤਾਂ ਦੇਸ਼ ਤੇ ਗੁਲਾਮੀ ਨਾ ਆਉਂਦੀ। ਇਹਨਾਂ ਸਾਧਾਂ ਨੇ ਦੁਸ਼ਮਣਾਂ ਨੂੰ ਆਪਣੀਆਂ ਰਿੱਧੀਆਂ ਸਿੱਧੀਆਂ ਦੀ ਤਾਕਤ ਵਰਤ ਕੇ ਦੁਸ਼ਮਣਾਂ ਨੂੰ ਖਤਮ ਕਰ ਦੇਣਾ ਸੀ, ਲੋਕਾਂ ਨੂੰ ਗਿਆਨ ਦੇ ਦੇਣਾ ਸੀ। ਇਹਨਾਂ ਨੇ ਰਿੱਧੀਆਂ ਸਿੱਧੀਆਂ ਵਰਤ ਕੇ ਆਪਣਾ ਢਿੱਡ ਆਪ ਭਰ ਲੈਣਾ ਸੀ, ਫਿਰ ਲੋਕਾਂ ਅੱਗੇ ਭੀਖ ਇਹਨਾਂ ਨੂੰ ਨਹੀਂ ਮੰਗਣੀ ਪੈਣੀ ਸੀ। ਪਰ ਮੰਗਦੇ ਭੀਖ ਫਿਰ ਰਹੇ ਨੇ ਤੇ ਲੋਕਾਂ ਨੂੰ ਕਹਿ ਰਹੇ ਨੇ ਸਾਡੇ ਕੋਲ ਰਿੱਧੀਆਂ ਸਿੱਧੀਆਂ ਬਹੁਤ ਨੇ।
ਹੂੰ
ਇਹ ਅੱਜ ਵੀ ਇਹੋ ਜਿਹੇ ਮਿਲ ਜਾਂਦੇ ਨੇ, ਇਹ ਸਾਡੇ ਵੀ ਡੇਰਿਆਂ 'ਚ ਅਜੇ ਵੀ ਬੈਠੇ ਹੋਏ ਸਾਧ ਨੇ ਤੇ ਅਣਜਾਣ ਲੋਕੀ ਆਪਣੇ ਘਰ ਉਹਨਾਂ ਤੋਂ ਲੁਟਾਈ ਜਾਂਦੇ ਨੇ ਤੇ ਸਾਰੀ ਕਮਾਈ ਉਹਨਾਂ ਦੇ ਅੱਗੇ ਰੱਖੀ ਜਾਂਦੇ ਨੇ ਤੇ ਨਾਲੇ ਉਹਨਾਂ ਦੇ ਪੈਰ ਵੀ ਪੂਜੀ ਜਾਂਦੇ ਨੇ, ਉਹਨਾਂ ਦੇ ਚਰਨਾਂ ਦੀ ਮਿੱਟੀ ਵੀ ਆਪਣੇ ਸਿਰ 'ਚ ਪਾਈ ਜਾਂਦੇ ਨੇ। ਇਹ ਸਾਰੀ ਅਗਿਆਨਤਾ ਵਸ ਹੋ ਰਿਹਾ। ਬਾਬਾ ਨਾਨਕ ਕਿੰਨੇ ਅੱਗੇ ਸੀ ਲੋਕਾਂ ਦੇ ਨਾਲੋਂ, ਸਮਾਜ ਦੇ ਨਾਲੋਂ, ਜਿਹੜੇ ਕਹਿ ਰਹੇ ਨੇ ਇਹ ਤੁਹਾਡੀਆਂ ਰਿੱਧੀਆਂ ਸਿੱਧੀਆਂ ਬੇਕਾਰ ਨਹੀਂ, ਇਹ ਕਿਸੇ ਕੰਮ ਨਹੀਂ ਆਉਣੀਆਂ, ਤੁਸੀਂ ਸੱਚਮੁੱਚ ਕੋਈ ਕੰਮ ਕਰਕੇ ਵਿਖਾਓ ਲੋਕਾਂ ਦੇ ਭਲੇ ਦਾ।
ਹੂੰ ਜੀ।
ਸੰਜੋਗ ਵਿਜੋਗ ਦੋਏ ਕਾਰ ਚਲਾਵੈ। ਇਹ ਜਿਹੜਾ ਜਿਵੇਂ ਇੱਕ ਸੈੱਲ ਟੁੱਟ ਕੇ ਉਹ ਹੋਰ ਅੱਗੇ ਉਹਦਾ ਵਿਕਾਸ ਹੁੰਦਾ, ਕੁਝ ਹੋਰ ਬਣ ਜਾਂਦਾ। ਇੱਥੋਂ ਤੱਕ ਵਿਗਿਆਨੀਆਂ ਨੇ ਖੋਜਾਂ ਕੀਤੀਆਂ ਨੇ ਕਿ ਜਿਹੜਾ ਐਟਮ ਹੈ ਉਹ ਕਿਵੇਂ ਬਣਦਾ। ਇੱਕ ਸੈੱਲ ਨੂੰ ਤੋੜ ਕੇ ਉਹਦੇ ਇੰਨੇ ਬਣ ਜਾਂਦੇ ਨੇ, ਤਿੰਨ ਬਣਦੇ ਨੇ, ਤਿੰਨ ਦੇ 6 ਬਣਦੇ ਨੇ। ਇਹ ਵੱਧਦੇ ਵੱਧਦੇ ਐਟਮ ਜਦੋਂ ਅੰਦਰ ਉਹਦੇ ਇੱਕ ਸੈੱਲ ਨੂੰ ਤੋੜ ਦਿੱਤਾ ਜਾਂਦਾ, ਉਹ ਬਾਕੀਆਂ ਨੂੰ ਤੋੜਦਾ ਚਲਾ ਜਾਂਦਾ ਤੇ ਵੱਡਾ ਧਮਾਕਾ ਕਰਦਾ ਤੇ ਤਬਾਹੀ ਕਰਕੇ ਰੱਖ ਦਿੰਦਾ।
ਇਸੇ ਤਰ੍ਹਾਂ ਸੈੱਲ ਜੁੜਦੇ ਜਾਣ ਤਾਂ ਸਾਡਾ ਸਰੀਰ ਬਣਦਾ ਸੈੱਲਾਂ ਦੇ ਨਾਲ, ਤੇ ਸਾਰੇ ਜਿਹੜੇ ਪ੍ਰਤੱਖ ਦਿਸਦੇ ਸਾਰੇ ਜੀਵ ਜੰਤੂ ਨੇ, ਰੁੱਖ ਬਿਰਖ ਨੇ, ਧਰਤੀ ਹੈ, ਇਹ ਸਾਰਾ ਕੁਝ ਸੈੱਲਾਂ ਦੇ ਹੀ ਵਿਕਾਸ ਹੋ ਕੇ ਇਹ ਬਣਿਆ ਹੋਇਆ।
ਜੀ।
ਇਹਨਾਂ ਚੀਜ਼ਾਂ ਨੂੰ ਜੇ ਆਪਾਂ ਸਮਝ ਲਈਏ ਤਾਂ ਫਿਰ ਅਸੀਂ ਵਹਿਮਾਂ ਭਰਮਾਂ ਤੋਂ ਬਚ ਸਕਦੇ ਹਾਂ। ਇਹਨਾਂ ਦੇ ਨਾਲ ਹੀ ਕਾਇਨਾਤ ਸ੍ਰਿਸ਼ਟੀ ਬਣਦੀ ਹੈ। ਮੇਲ ਹੋ ਗਿਆ, ਵਿਛੋੜਾ ਹੋ ਗਿਆ, ਸੰਜੋਗ ਵਿਯੋਗ ਦੋਏ ਕਾਰ ਚਲਾਵੈ। ਇਹ ਸਾਰੀ ਕਾਇਨਾਤ ਮਿਲਣਾ ਅਤੇ ਵਿਛੋੜਾ, ਜਿਵੇਂ ਅਸੀਂ ਸਰੀਰ ਪੈਦਾ ਹੁੰਦਾ, ਆਪਣੀ ਉਮਰ ਭੋਗ ਕੇ ਇੱਥੋਂ ਚਲਾ ਜਾਂਦਾ, ਪਰ ਉਹ ਕਿਤੇ ਬਾਹਰ ਨਹੀਂ ਜਾਂਦਾ, ਉਹਦੇ ਸੈੱਲ ਬਿਖਰ ਜਾਂਦੇ ਨੇ, ਅੱਗ ਅੱਗ ਦੇ ਵਿੱਚ, ਪਾਣੀ ਪਾਣੀ ਦੇ ਵਿੱਚ। ਜਿਵੇਂ ਬਾਬਾ ਜੀ ਫਰਮਾਨ ਕਰਦੇ ਨੇ, ਕੌਣ ਮੂਆ ਰੇ ਕੌਣ ਮੂਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਇਹ ਤੋਂ ਚਲਤ ਭਇਆ।
ਜੀ।
ਪੌਣ ਪਾਣੀ ਅਗਨੀ ਕਾ ਮੇਲ, ਚੰਚਲ ਚਪਲ ਬੁੱਧ ਕਾ ਖੇਲ, ਨੌ ਦਰਵਾਜੇ ਦਸਵਾਂ ਦਵਾਰ, ਬੂਝ ਰੇ ਗਿਆਨੀ ਇਹ ਵਿਚਾਰ।
ਜੀ।
ਭਾਈ ਇਹ ਤਾਂ ਸਾਰੇ ਸੈੱਲਾਂ ਦਾ ਇੱਕ ਸਮੂਹ ਹੈ ਤੇ ਵੱਖੋ ਵੱਖਰੇ ਜੀਵ ਬਣੇ ਹੋਏ ਨੇ, ਪਰ ਬਾਹਰੋਂ ਕਿਤੋਂ ਕੁਛ ਨਾ ਆਉਂਦਾ ਨਾ ਕਿਤੇ ਜਾਂਦਾ। ਸੰਜੋਗ ਵਿਜੋਗ ਦੋਇ ਕਾਰ ਚਲਾਵੈ, ਲੇਖੇ ਆਵੈ ਭਾਗ। ਫਿਰ ਜਿਹੋ ਜੇ ਕੋਈ ਕਰਮ ਕਰਦਾ ਉਹਦਾ ਨਤੀਜਾ ਉਹਨੂੰ ਉਹੋ ਜਿਹਾ ਭੁਗਤਣਾ ਪੈਂਦਾ। ਆਪਾਂ ਨੇ ਵੀ ਚੰਗੇ ਕੰਮ ਕਰਨੇ ਨੇ, ਸੰਭਲ ਕੇ ਰਹਿਣਾ। ਇਹ ਸਾਰੇ ਜਿਹੜੇ ਸੋਹਣੇ ਉਪਦੇਸ਼ ਦੇ ਕੇ ਬਾਬਾ ਜੀ ਕਹਿੰਦੇ ਨੇ, ਮੈਂ ਤਾਂ ਇਹਨਾਂ ਨਿਯਮਾਂ ਨੂੰ ਜਿਹੜਾ ਵੀ ਘੜਨ ਵਾਲਾ, ਜੇ ਕੋਈ ਪਿੱਛੇ ਤਾਕਤ ਹੈ, ਮੈਂ ਉਸ ਨਿਯਮ ਨੂੰ, ਉਹਦੇ ਘੜਨ ਵਾਲੇ ਨੂੰ ਨਮਸਕਾਰ ਕਰਦਾ। ਤੁਹਾਡੇ ਕਿਸੇ ਗੋਰਖਨਾਥ ਨੂੰ ਮੈਂ ਨਹੀਂ ਮੰਨਦਾ। ਆਦੇਸ਼ ਤਿਸੈ ਆਦੇਸ਼, ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ। ਜਿਹੜਾ ਜੁਗਾਂ ਜਗਾਤਰਾਂ ਤੋਂ ਇਹ ਨਿਯਮ ਚੱਲਦਾ ਆ ਰਿਹਾ ਤੇ ਅੱਗੇ ਨੂੰ ਇਸੇ ਤਰ੍ਹਾਂ ਚੱਲਦਾ ਰਹਿਣਾ। ਜੇ ਇਸ ਨਿਯਮ ਦੇ ਵਿੱਚ ਕੋਈ ਵਿਘਨ ਪੈ ਗਿਆ ਤਾਂ ਇੱਥੇ ਸਭ ਕੁਝ ਉੱਡ ਜਾਣਾ, ਖਾਕ ਬਣ ਜਾਣਾ, ਤਬਾਹ ਹੋ ਜਾਣਾ ਤੇ ਧਰਤੀ ਨੇ ਪਤਾ ਨਹੀਂ ਕਿਹੜੇ ਗ੍ਰਹਿ ਦੇ ਨਾਲ ਜਾ ਕੇ ਮਿਲ ਜਾਣਾ ਤੇ ਚੰਦ ਸੂਰਜ ਕਿੱਧਰ ਜਾਣਗੇ। ਇਹ ਵਿਗਿਆਨੀ ਵੀ ਇਸ ਗੱਲ ਨੂੰ ਮੰਨ ਚੁੱਕੇ ਨੇ ਕਿ ਨਿਯਮ ਦੇ ਵਿੱਚ ਜੇ ਇਹ ਸਾਰੀ ਕਾਇਨਾਤ ਨਾ ਚੱਲੇ ਤਾਂ ਇੱਥੇ ਸਭ ਕੁਝ ਤਬਾਹ ਹੋ ਜਾਵੇਗਾ। ਜੀਵ ਜੰਤੂ ਨੇ, ਇਨਸਾਨਾਂ ਨੇ ਤਾਂ ਕੀ ਰਹਿਣਾ ਸੀ ਇੱਥੇ, ਧਰਤੀ, ਅੱਗ, ਹਵਾ, ਪਾਣੀ ਵੀ ਫਿਰ ਨਹੀਂ ਰਹਿਣਾ। ਇਹ ਇੱਕ ਬੱਝਵੇਂ ਨਿਯਮਾਂ ਚੱਲ ਰਿਹਾ। ਅਸਲੀ ਨਾਥ, ਅਸਲੀ ਗੋਰਖ, ਅਸਲੀ ਉਹ ਮਾਲਕ ਜਿਹੜਾ ਸਾਨੂੰ ਚਲਾਉਂਦਾ, ਗੁਰੂ ਨਾਨਕ ਸਾਹਿਬ ਕਹਿੰਦੇ ਨੇ ਮੇਰੀ ਤਾਂ ਉਹਨੂੰ ਨਮਸਕਾਰ ਹੈ ਕਿ ਕਿਵੇਂ ਇਹ ਸਾਰਾ ਪਸਾਰਾ ਚੱਲ ਰਿਹਾ। ਉਹ ਭਾਈ ਤੁਸੀਂ ਤਾਂ ਜੋਗੀ ਹੋ, ਇਹਨਾਂ ਚੀਜ਼ਾਂ ਨੂੰ ਸਮਝਿਆ ਨਹੀਂ, ਤੁਸੀਂ ਤਾਂ ਵਹਿਮਾਂ ਭਰਮਾਂ ਪਖੰਡਾਂ 'ਚ ਪੈ ਕੇ ਆਪ ਤਾਂ ਜ਼ਿੰਦਗੀ ਬਰਬਾਦ ਕੀਤੀ ਹੈ, ਲੋਕਾਂ ਨੂੰ ਵੀ ਕੁਰਾਹੇ ਪਾ ਰਹੇ ਹੋ ਅਤੇ ਲੁੱਟ ਕੇ ਖਾ ਰਹੇ ਹੋ। ਹਾਂਜੀ
ਜੀ। ਜੀ ਬਾਪੂ ਜੀ, ਤੁਸੀਂ ਬਹੁਤ ਵਧੀਆ ਤਰੀਕੇ ਦੇ ਨਾਲ ਸਮਝਾਇਆ। ਜਿਵੇਂ ਸਾਡੇ ਆਮ ਹੀ ਸਮਾਜ ਦੇ ਵਿੱਚ ਰਿੱਧੀਆਂ ਸਿੱਧੀਆਂ ਜਾਂ ਇਸ ਤਰੀਕੇ ਦੇ ਨਾਲ ਕਰਮ ਕਾਂਡਾਂ ਦਾ ਜਿਹੜਾ ਜ਼ਿਕਰ ਕੀਤਾ ਜਾਂਦਾ ਆ ਕਿ ਇਸ ਤਰੀਕੇ ਦੇ ਨਾਲ ਕਰਾਮਾਤੀ ਸ਼ਕਤੀਆਂ ਆਉਣਗੀਆਂ ਤੇ ਸਾਡਾ ਕੁਛ ਸਵਾਰ ਦੇਣਗੀਆਂ, ਇੱਦਾਂ ਕਿਹਾ ਜਾਂਦਾ। ਪਰ ਇੱਕ ਘਟਨਾ ਜਿਹੜੀ ਗੁਰੂ ਨਾਨਕ ਸਾਹਿਬ ਨੇ ਬਾਬਰ ਬਾਣੀ ਦੇ ਵਿੱਚ ਜ਼ਿਕਰ ਕੀਤਾ, ਮੈਂ ਉਹਨੂੰ ਥੋੜ੍ਹਾ ਜਿਹਾ ਐਡ ਔਨ ਕਰ ਦਿੰਦਾ ਵਾਂ ਕਿ ਜਦੋਂ ਮੁਗਲ ਬਾਦਸ਼ਾਹ ਜਿਹੜਾ ਬਾਬਰ ਆਇਆ ਤੇ ਉਸ ਟਾਈਮ ਇਬਰਾਹਿਮ ਲੋਧੀ ਨੇ ਕਿਹਾ, ਇਬਰਾਹਿਮ ਲੋਧੀ ਨੂੰ ਇਹਨਾਂ ਨੇ ਕਿਹਾ, ਜਿਹੜੇ ਮੁਲਾਣੇ ਸੀ, ਬ੍ਰਾਹਮਣ ਸੀ, ਇਹ ਸਾਰੇ ਕਹਿੰਦੇ ਜੀ ਵੀ ਅਸੀਂ ਤਾਂ ਸਾਰਿਆਂ ਨੂੰ ਕਹਿੰਦੇ ਅੰਨੇ ਕਰ ਦਿਆਂਗੇ ਬਾਬਰ ਦੀ ਫੌਜ ਨੂੰ ਸਾਰੀ ਨੂੰ। ਅਗਲਾ ਤਰਤੀਬ ਦੇ ਨਾਲ ਆਇਆ ਸੀ, ਪੂਰੀ ਉਸ ਦੇ ਨਾਲ ਆਇਆ ਸੀਗਾ। ਤੇ ਉੱਥੇ ਫਿਰ ਪਾਤਸ਼ਾਹ ਨੇ ਲਿਖਿਆ, ਕਹਿੰਦੇ ਕੋਈ ਮੁਗਲ ਨਾ ਹੋਆ ਅੰਧਾ, ਕਿਨੈ ਨਾ ਪਰਚਾ ਲਾਇਆ, ਬਿਨਾਂ ਤਰਤੀਬ ਤੋਂ ਇਬਰਾਹਿਮ ਲੋਧੀ ਉਹ ਜੰਗ ਲੜਿਆ ਤੇ ਮਾਰਿਆ ਗਿਆ। ਕਿਉਂਕਿ ਕਿਹਦੇ ਮਗਰ ਲੱਗਿਆ ਉਹ ਆਪਾਂ ਨੂੰ ਪਤਾ ਹੀ ਹੈ ਵੀ ਇਸ ਤਰੀਕੇ ਦੇ ਨਾਲ ਜਿਹੜਾ ਸਾਰਾ ਸਿਸਟਮ ਆ ਇਹ ਕਰਾਮਾਤੀ ਤਾਕਤਾਂ ਦੇ ਨਾਲ ਏਦਾਂ ਕੀਤਾ ਜਾਂਦਾ ਜੀ, ਉਹ ਕੁਛ ਨਹੀਂ ਹੁੰਦਾ। ਉਹ ਸਾਰਾ ਕੁਛ ਇੱਕ ਨਿਯਮਾਂ ਦੇ ਅਧੀਨ ਹੁੰਦਾ, ਵਿਚਾਰ ਦੇ ਅਧੀਨ ਹੁੰਦਾ ਆ, ਉਹ ਤੋਂ ਬਾਹਰ ਕੁਝ ਨਹੀਂ ਹੁੰਦਾ। ਤੁਸੀਂ ਬਹੁਤ ਵਧੀਆ ਤਰੀਕੇ ਦੇ ਨਾਲ ਸਾਡੇ ਸਰੋਤਿਆਂ ਨੂੰ ਸਮਝਾਇਆ ਤੇ ਸਾਡੇ ਸਰੋਤਿਆਂ ਨੂੰ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਤੇ ਨਾਲ ਨਾਲ ਬੇਨਤੀ ਹੈ ਬਾਪੂ ਜੀ ਕਿ ਜੇ ਤੁਸੀਂ ਇਸ ਪ੍ਰੋਗਰਾਮ ਦੇ ਅਖੀਰ ਦੇ ਉੱਤੇ ਕੋਈ ਸੰਦੇਸ਼ ਦੇਣਾ ਚਾਹੋ ਉਹ ਜ਼ਰੂਰ ਸਾਂਝਾ ਕਰ ਦਿਓ ਜੀ।
ਮੈਂ ਤਾਂ ਜੀ ਬਾਰ-ਬਾਰ ਇਹੋ ਹੀ ਕਹਿਣਾ ਕਿ ਆਪਣੀ ਸੋਚ ਨੂੰ ਵਿਗਿਆਨਕ ਨਜ਼ਰੀਏ ਦੇ ਮੁਤਾਬਕ ਬਣਾਓ। ਜਿਹੜਾ ਅੰਧ ਵਿਸ਼ਵਾਸ ਹੈ, ਕਿਸੇ ਦੇ ਅੱਖਾਂ ਮੀਟ ਕੇ ਪਿੱਛੇ ਲੱਗ ਜਾਣਾ, ਆਪਣੀ ਅਕਲ ਦੀ ਵਰਤੋਂ ਹੀ ਨਾ ਕਰਨੀ, ਤੇ ਜਿਵੇਂ ਆਪਾਂ ਕਹਿ ਦਿੰਦੇ ਹਾਂ ਅੰਨ੍ਹਾ ਬੰਦਾ ਦੂਜੇ ਦਾ ਪੱਲਾ ਫੜ ਕੇ ਚੱਲਦਾ, ਤੇ ਇਸ ਤਰ੍ਹਾਂ ਦੇ ਆਪਾਂ ਅਗਿਆਨੀ ਨਾ ਬਣੀਏ। ਜੋ ਵੀ ਗੱਲ ਕੰਮ ਕਰਨਾ ਹੈ, ਪਹਿਲਾਂ ਆਪ ਸੋਚੋ, ਵਿਚਾਰੋ ਅਤੇ ਪਰਖੋ ਕਿ ਇਹ ਠੀਕ ਹੈ ਕਿ ਗਲਤ ਹੈ, ਫਿਰ ਤੁਸੀਂ ਜ਼ਿੰਦਗੀ 'ਚ ਕਾਮਯਾਬ ਹੋਵੋਗੇ। ਤੇ ਬਾਣੀ ਸਾਨੂੰ ਇਹੋ ਕੋਈ ਸਿਖਾ ਰਹੀ ਹੈ।
ਜੀ ਬਹੁਤ ਸ਼ੁਕਰੀਆ ਬਾਪੂ ਜੀ, ਤੁਸੀਂ ਸਾਡੇ ਸਰੋਤਿਆਂ ਦੇ ਨਾਲ ਸਾਂਝ ਪਾਈ ਹੈ, ਬਹੁਤ ਧੰਨਵਾਦ। ਮਿਲਦੇ ਹਾਂ ਜੀ ਅਗਲੇ ਐਪੀਸੋਡ ਦੇ ਵਿੱਚ ਨਵੀਂ ਪੌੜੀ ਦੇ ਨਾਲ ਤੇ ਨਵੇਂ ਜਿਹੜਾ ਅਜੋਕੇ ਵਿਗਿਆਨਕ ਅਰਥਾਂ ਦੇ ਨਾਲ, ਤੇ ਜਿਵੇਂ ਪਾਤਸ਼ਾਹੀ ਦਾ ਵਿਚਾਰ ਸੀ ਉਹਦੇ ਅਨੁਸਾਰ। ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।